ਜੇਕਰ ਤੁਸੀਂ ਬਾਹਰਲੀਆਂ ਐਪਾਂ ਦੇ ਵਿੱਚ ਪੈਸੇ ਲਾ ਲਾ ਕੇ ਤੰਗ ਹੋ ਗਏ, ਤੁਹਾਡੇ ਪੈਸੇ ਬਾਰ-ਬਾਰ ਡੁੱਬ ਰਹੇ ਆ, ਤੁਸੀਂ ਆਪਦਾ ਨੁਕਸਾਨ ਕਰ ਰਹੇ ਹੋ, ਤੁਹਾਨੂੰ ਲੋਕ ਆਪਦੇ ਝਾਂਸੇ 'ਚ ਲੈ ਕੇ ਪੈਸੇ ਲੈ ਲੈਂਦੇ ਆ, ਫਿਰ ਤੁਹਾਨੂੰ ਬਲੌਕ ਕਰ ਜਾਂਦੇ ਆ ਜਾਂ ਹੋਰ ਬੜੀਆਂ ਜਗ੍ਹਾ ਤੇ ਤੁਸੀਂ ਪੈਸਾ ਖਰਾਬ ਕਰ। ਇੰਸਟਾਗ੍ਰਾਮ, ਫੇਸਬੁੱਕ ਤੇ YouTube ਆਪਾਂ ਸਾਰੇ ਵਰਤਦੇ ਹਾਂ। ਇਹ ਤਿੰਨ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਆਪਾਂ ਨੂੰ ਬਹੁਤ ਸੋਹਣਾ ਪੈਸਾ ਕਮਾ ਕੇ ਦਿੰਦੀਆਂ ਨੇ, ਫੇਸਬੁੱਕ, YouTube, Instagram। ਤੇ ਹੁਣ ਸੌਖਾ ਜਿਹਾ ਤਰੀਕਾ, YouTube ਨੂੰ ਚਲਾਉਣ ਦੇ ਲਈ YouTube ਹੀ ਤੁਹਾਡੀ ਮਦਦ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜੇ ਲੰਬੇ ਟਾਈਮ ਬਾਅਦ ਅੱਜ ਆਪਾਂ ਆਪਣੇ ਚੈਨਲ ਤੇ ਦੁਬਾਰਾ ਪਹੁੰਚੇ ਹਾਂ, ਕਿਉਂਕਿ ਇੱਥੋਂ ਆਪਾਂ ਹੁਣ ਆਪਣੇ ਜਿਹੜੀ ਚੈਨਲ ਦੀ ਜਰਨੀ ਆ, ਯਾਤਰਾ, ਉਹ ਸ਼ੁਰੂ ਕਰਨ ਲੱਗੇ ਹਾਂ। ਸਿੱਧੀਆਂ ਸਿੱਧੀਆਂ ਜਿਹੀਆਂ ਗੱਲਾਂ ਆਪਾਂ ਅੱਜ ਤੁਹਾਡੇ ਨਾਲ ਬੈਠ ਕੇ ਕਰਨੀਆਂ ਨੇ। ਅੱਜ ਇਹ ਵੀਡੀਓ ਉਹਨਾਂ ਲੋਕਾਂ ਲਈ ਲੈ ਕੇ ਆਇਆ ਜਿਹੜੇ ਘਰੇ ਫ੍ਰੀ ਆ ਜਾਂ ਕਹਿੰਦੇ ਆ ਵੀ ਸਾਨੂੰ ਪਾਰਟ ਟਾਈਮ ਲਈ ਕੰਮ ਚਾਹੀਦਾ ਜਾਂ ਵੀ ਪੈਸਾ ਕਮਾਉਣਾ, ਪ੍ਰਾਈਵੇਟ ਕੰਮ ਕਰਦੇ ਆ ਤਾਂ ਉਹਦੇ ਵਿੱਚੋਂ ਪੈਸਾ ਨਹੀਂ ਮਿਲਦਾ, ਤਨਖਾਹ ਨਹੀਂ ਆਉਂਦੀ, ਜਾਂ ਜੇ ਸਟੂਡੈਂਟ ਆ ਵੀ ਨਹੀਂ ਕੰਮ ਕਰ ਸਕਦੇ, ਪਾਰਟ ਟਾਈਮ ਉਹਨਾਂ ਨੇ ਕੰਮ ਕਰਨਾ। ਅੱਜ ਮੈਂ ਉਹਨਾਂ ਨੂੰ ਇਹ ਵੀਡੀਓ ਉਹਨਾਂ ਲਈ ਲੈ ਕੇ ਆਇਆ। ਸੌਖਾ ਜਿਹਾ ਕੰਮ ਆ, ਆਪਾਂ ਸਾਰੇ ਸੋਸ਼ਲ ਮੀਡੀਆ ਤੇ ਪਲੇਟਫਾਰਮ ਵਰਤਦੇ ਆ। ਜੇਕਰ ਤੁਸੀਂ ਬਾਹਰਲੀਆਂ ਐਪਾਂ ਦੇ ਵਿੱਚ ਪੈਸੇ ਲਾ ਲਾ ਕੇ ਤੰਗ ਹੋ ਗਏ, ਤੁਹਾਡੇ ਪੈਸੇ ਬਾਰ-ਬਾਰ ਡੁੱਬ ਰਹੇ ਆ, ਤੁਸੀਂ ਆਪਦਾ ਨੁਕਸਾਨ ਕਰ ਰਹੇ ਹੋ, ਤੁਹਾਨੂੰ ਲੋਕ ਆਪਦੇ ਝਾਂਸੇ 'ਚ ਲੈ ਕੇ ਪੈਸੇ ਲੈ ਲੈਂਦੇ ਆ, ਫਿਰ ਤੁਹਾਨੂੰ ਬਲੌਕ ਕਰ ਜਾਂਦੇ ਆ ਜਾਂ ਹੋਰ ਬੜੀਆਂ ਜਗ੍ਹਾ ਤੇ ਤੁਸੀਂ ਪੈਸਾ ਖਰਾਬ ਕਰਦੇ ਹੋ। ਅੱਜ ਉਹ ਸਾਰੀਆਂ ਚੀਜ਼ਾਂ ਕਰ ਕਰਾ ਕੇ ਇੱਕ ਰਿਜ਼ਲਟ ਤੇ ਨਿਕਲੇ ਆ ਵੀ ਉਹ ਰਿਜ਼ਲਟ ਅੱਜ ਮੈਂ ਤੁਹਾਨੂੰ ਦੇਣ ਲੱਗਿਆ। ਇੰਸਟਾਗ੍ਰਾਮ, ਫੇਸਬੁੱਕ ਤੇ YouTube ਆਪਾਂ ਸਾਰੇ ਵਰਤਦੇ ਹਾਂ। ਬੜੀਆਂ ਸੌਖੀਆਂ ਜਿਹੀਆਂ ਇਹ ਚੀਜ਼ਾਂ ਨੇ ਜਿਹੜੀਆਂ ਆਪਾਂ ਵਰਤਦੇ ਹਾਂ। ਫੇਸਬੁੱਕ ਤੇ ਕੋਈ ਨਾ ਕੋਈ ਪੋਸਟ ਆਪਾਂ ਅਪਲੋਡ ਕਰਨੀ ਆ ਜਾਂ ਡੇਲੀ ਆਪਾਂ ਦੇਖਦੇ ਹਾਂ ਵੀ ਕਿਹਨੇ ਕੀ ਪਾਇਆ ਜਾਂ ਕੁਝ ਵੀ, ਖਬਰਾਂ ਟੀਵੀ ਤੇ ਦੇਖਣ ਨਾਲੋਂ ਆਪਾਂ ਫੇਸਬੁੱਕ ਤੇ ਜਾਂ YouTube ਤੇ ਛੇਤੀ ਦੇਖ ਲੈਂਦੇ ਹਾਂ। YouTube ਦੇ ਉੱਤੇ ਜਾਂ ਫੇਸਬੁੱਕ ਤੇ ਆਪਾਂ ਫਨੀ ਵੀਡੀਓ ਦੇਖਦੇ ਹਾਂ, ਹੋਰ ਮੂਵੀਜ਼ ਵੀ ਦੇਖਦੇ ਹਾਂ, ਸਾਰਾ ਕੁਝ ਕਰਦੇ ਹਾਂ। ਇੰਸਟਾਗ੍ਰਾਮ ਤੇ ਰੋਜ਼ ਆਪਾਂ ਕੋਈ ਨਾ ਕੋਈ ਆਪਦੀ ਫੋਟੋ ਅਪਲੋਡ ਕਰਦੇ ਹੀ ਕਰਦੇ ਹਾਂ। ਹਰ ਰੋਜ਼ ਦੂਜੇ ਦਿਨ, ਤੀਜੇ ਦਿਨ ਕੋਈ ਨਾ ਕੋਈ ਬੰਦਾ ਫੋਟੋ ਅਪਲੋਡ ਕਰਦਾ ਜਾਂ ਕੁਝ ਵੀ ਕਰਦਾ। ਤੇ ਇਹੀ ਚੀਜ਼ ਨੂੰ ਲੈ ਕੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ। ਇਹ ਤਿੰਨ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਆਪਾਂ ਨੂੰ ਬਹੁਤ ਸੋਹਣਾ ਪੈਸਾ ਕਮਾ ਕੇ ਦਿੰਦੀਆਂ ਨੇ, ਫੇਸਬੁੱਕ, YouTube, Instagram। ਤੇ ਹੁਣ ਇੱਕ ਚੌਥਾ ਚੱਲਿਆ, ਉਹ WhatsApp ਜਿਹੜੀ ਹੈਗੀ ਆ ਆਪਣੀ ਬਿਜ਼ਨਸ WhatsApp, ਉਹ ਤੇ ਵੀ ਤੁਸੀਂ ਆਪਣੀ ਰੀਚ ਪਲੱਸ ਕਰਕੇ ਪੈਸਾ ਕਮਾ ਸਕਦੇ ਹੋ। ਸੌਖਾ ਜਿਹਾ ਤਰੀਕਾ, YouTube ਨੂੰ ਚਲਾਉਣ ਦੇ ਲਈ YouTube ਹੀ ਤੁਹਾਡੀ ਮਦਦ ਕਰਦੀ ਆ।
ਫੇਸਬੁੱਕ ਨੂੰ ਚਲਾਉਣ ਲਈ ਫੇਸਬੁੱਕ ਤੁਹਾਡੀ ਮਦਦ ਕਰਦੀ ਆ। WhatsApp 'ਤੇ ਜਾਂ Instagram 'ਤੇ ਅਰਨਿੰਗ ਕਰਨ ਨੂੰ ਜੋ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਪੈਸਾ ਕਮਾਉਣਾ, ਉਹਦੇ ਲਈ YouTube ਬਹੁਤ ਵਧੀਆ ਜਗ੍ਹਾ ਜਿੱਥੇ ਤੁਸੀਂ ਹਰੇਕ ਚੀਜ਼ ਦੇਖ ਸਕਦੇ ਹੋ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਫੇਸਬੁੱਕ, ਜਿਹੜਾ ਬੰਦਾ ਫੇਸਬੁੱਕ ਚਲਾਉਂਦਾ ਉਹਦੇ ਲਈ ਸਭ ਤੋਂ ਸੌਖਾ, ਤੁਸੀਂ ਫੇਸਬੁੱਕ ਚਲਾਉਂਦੇ ਹੋ, ਫੇਸਬੁੱਕ ਦੀਆਂ ਕੁਛ ਕੁ ਛੋਟੀਆਂ-ਛੋਟੀਆਂ ਸੈਟਿੰਗਾਂ ਹੁੰਦੀਆਂ ਨੇ, ਉਹ ਸੈਟਿੰਗਾਂ ਕਰਨੀਆਂ ਤੁਸੀਂ। YouTube 'ਤੇ ਚੱਲ ਜਿਓ, ਉੱਥੇ ਤੁਸੀਂ ਸਰਚ ਕਰ ਸਕਦੇ ਹੋ ਵੀ ਫੇਸਬੁੱਕ ਪ੍ਰੋਫਾਈਲ ਤੋਂ ਪੈਸਾ ਕਿਵੇਂ ਕਮਾਇਆ ਜਾ ਸਕਦਾ। ਤੁਹਾਨੂੰ ਉਹਦੇ ਲਈ ਵੀਡੀਓ ਮਿਲਣਗੀਆਂ ਬਹੁਤ ਸਾਰੀਆਂ, ਤੁਸੀਂ ਉਹ ਵੀਡੀਓ ਦੇਖਿਓ। ਉਹ ਵੀਡੀਓ ਦੇ ਵਿੱਚ ਬਹੁਤ ਸਾਰੇ ਲੋਕ ਆ ਇਸੇ ਆਪਣੇ ਇੰਡੀਆ ਦੇ ਵਿੱਚ, ਪੰਜਾਬੀ ਦੇ ਵਿੱਚ ਵੀ ਵੀਡੀਓ ਪਈਆਂ ਨੇ, ਹਿੰਦੀ 'ਚ ਵੀ ਪਈਆਂ, ਇੰਗਲਿਸ਼ 'ਚ ਵੀ ਪਈਆਂ। ਜਿਹੜੀ ਵੀ ਭਾਸ਼ਾ ਤੁਸੀਂ ਸੁਣਨਾ ਚਾਹੁੰਦੇ ਹੋ, ਉੱਥੇ ਤੁਸੀਂ ਉਸ ਭਾਸ਼ਾ ਦੀ ਵੀਡੀਓ ਦੇਖ ਸਕਦੇ ਹੋ। ਬਸ ਤੁਸੀਂ ਸਰਚ ਕੀ ਕਰਨਾ ਵੀ ਫੇਸਬੁੱਕ ਪ੍ਰੋਫਾਈਲ ਤੋਂ ਅਰਨਿੰਗ ਕਿਵੇਂ ਕਰਨੀ ਆ। ਤੁਸੀਂ ਇੰਗਲਿਸ਼ ਕਰ ਸਕਦੇ ਹੋ ਤੇ how to earning ਹੈ ਨਾ ਫੇਸਬੁੱਕ ਪ੍ਰੋਫਾਈਲ ਇਦਾਂ ਕਰਕੇ, ਜਾਂ ਹਿੰਦੀ 'ਚ ਤੁਸੀਂ ਲਿਖ ਸਕਦੇ ਹੋ, ਜੋ ਵੀ ਜੋ ਤੁਹਾਡਾ ਦਿਲ ਕਰਦਾ। ਤੇ ਉੱਥੇ ਉਹ ਤੁਹਾਨੂੰ ਸੈਟਿੰਗਾਂ ਦੱਸਣਗੇ ਪ੍ਰੋਫਾਈਲ ਦੀਆਂ, ਫੇਸਬੁੱਕ ਪ੍ਰੋਫਾਈਲ ਦੀਆਂ। ਜਿਹੜੀ ਫੇਸਬੁੱਕ ਪ੍ਰੋਫਾਈਲ ਤੁਹਾਡੀ ਆਪਣੀ ਆ, ਤੁਹਾਨੂੰ ਪੇਜ ਬਣਾਉਣ ਦੀ ਵੀ ਲੋੜ ਨਹੀਂ। ਉਹ ਸੈਟਿੰਗ ਕਰਕੇ ਤੁਸੀਂ ਉਸ ਦੇ ਵਿੱਚੋਂ ਪੈਸਾ ਕਿਵੇਂ ਕਮਾਉਣਾ, ਕਿਸ ਤਰੀਕੇ ਨਾਲ ਕਮਾਉਣਾ, ਉਹ ਸਿੱਖ ਸਕਦੇ ਹੋ। ਜੇ ਉਹਦੇ ਲਈ ਜਾਣਕਾਰੀ ਤੁਹਾਨੂੰ ਹੋਰ ਚਾਹੀਦੀ ਆ, ਤੁਹਾਨੂੰ ਉਹ ਮੈਂ ਦੱਸ ਦੂੰਗਾ। ਅੱਜ ਦੀ ਇਹ ਵੀਡੀਓ ਸਿਰਫ ਆਪਾਂ ਬੇਸਿਕ ਜਿਹੀ ਗੱਲ ਕਰਨ ਲੱਗੇ ਆ ਵੀ ਜਿਹੜੇ ਲੋਕ ਵੱਖ-ਵੱਖ ਐਪਾਂ ਤੋਂ ਪੈਸਾ ਕਮਾ ਕੇ ਚਾਹੁੰਦੇ ਆ ਵੀ ਅਸੀਂ ਪੈਸਾ ਕਮਾਈਏ, ਪੈਸਾ ਖਰਾਬ ਕਰ ਰਹੇ ਆ, ਕੋਈ ਗੇਮਾਂ 'ਚ ਪੈਸਾ ਲਾ ਕੇ ਖਰਾਬ ਕਰ ਰਿਹਾ, ਕੋਈ ਹੋਰ ਤਰੀਕਾ ਨਾਲ ਕਰ ਰਿਹਾ। ਬਹੁਤ ਸਾਰੀਆਂ ਇਹੋ ਜਿਹੀਆਂ ਫੇਕ ਐਪ ਨੇ ਜਿਹੜੇ ਤੁਹਾਡੇ ਤੋਂ ਪੈਸੇ ਲੈ ਲੈਂਦੇ ਆ, ਪੈਸੇ ਤੁਹਾਡੇ ਖਰਾਬ ਹੋ ਜਾਂਦੇ। ਜਿਹੜੇ ਲੋਕਾਂ ਨੇ ਇਸ ਤਰ੍ਹਾਂ ਪੈਸੇ ਖਰਾਬ ਕੀਤੇ ਆ ਵੀ ਕਿਸੇ ਨੇ ਕਦੇ ਕਿਸੇ ਐਪ 'ਤੇ ਲਾਤਾ, ਕਿਸੇ ਨੇ ਕੁਛ 'ਤੇ ਲਾਤਾ, ਕੋਈ ਕਹਿੰਦਾ ਤੁਹਾਡਾ ਡਬਲ ਕਰਕੇ ਦਊ, ਕੋਈ ਕੁਛ ਕਹਿੰਦਾ, ਇੱਦਾਂ ਦੀ ਚੀਜ਼ਾਂ 'ਚ ਜਿਨ੍ਹਾਂ ਨੇ ਪੈਸੇ ਖਰਾਬ ਕੀਤੇ ਉਹ ਬੰਦੇ ਨਿਰਾਸ਼ ਹੋਈ ਬੈਠੇ ਆ। ਇਹ ਉਹਨਾਂ ਲਈ ਸੌਖੀ ਜਿਹੀ ਚੀਜ਼ ਆ, ਮੈਂ ਸੌਖੀ ਜਿਹੀ ਭਾਸ਼ਾ 'ਚ ਦੱਸਦਾ ਵੀ ਫੇਸਬੁੱਕ ਪ੍ਰੋਫਾਈਲ ਤੁਹਾਡੀ ਅਜਿਹੀ ਚੀਜ਼ ਆ ਜਿਹਦੇ ਵਿੱਚ ਤੁਸੀਂ ਆਪ ਦੀਆਂ ਫੋਟੋਆਂ ਪਾ ਕੇ, ਆਪ ਦੀਆਂ ਰੀਲਾਂ ਜਾਂ ਆਪ ਦਾ ਕੋਈ ਵੀ ਸਟੇਟਸ ਪਾ ਕੇ ਤੁਸੀਂ ਪੈਸਾ ਕਮਾ ਸਕਦੇ ਹੋ। ਬਹੁਤ ਸੌਖਾ, ਮੈਂ ਖੁਦ ਕਮਾਉਣਾ, ਮੈਨੂੰ ਅਰਨਿੰਗ ਹੁੰਦੀ ਆ ਹਰੇਕ 2 ਮਹੀਨੇ ਬਾਅਦ ਜਾਂ ਮਹੀਨੇ ਬਾਅਦ ਉਹ ਤੁਹਾਡੇ ਅਕਾਊਂਟ 'ਚ ਪੈਸੇ ਭੇਜ ਦਿੰਦੇ ਆ। ਤੇ ਦੂਸਰਾ ਨੰਬਰ ਆ YouTube। YouTube ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੋ, ਕੋਈ ਦੱਸਣ ਦੀ ਲੋੜ ਨਹੀਂ ਹੈ ਨਾ। ਸਰਚ ਕਰੋਗੇ ਤੁਹਾਨੂੰ ਹਰੇਕ ਚੀਜ਼ ਦੀ ਨੌਲੇਜ ਜਿਹੜੀ YouTube 'ਤੇ ਮਿਲ ਜੂਗੀ, A ਤੋਂ ਲੈ ਕੇ Z ਤੱਕ ਹਰੇਕ ਚੀਜ਼ ਦੇ ਬਾਰੇ ਦੱਸਿਆ ਹੁੰਦਾ। ਤੇ YouTube platform ਅਜਿਹਾ ਪਲੇਟਫਾਰਮ ਆ ਜਿਹਦੇ 'ਤੇ ਤੁਸੀਂ ਆਪਦਾ ਚੈਨਲ ਬਣਾ ਕੇ, ਚੈਨਲ ਕ੍ਰੀਏਟ ਕਰਕੇ, ਜੇਕਰ ਤੁਸੀਂ ਅੱਜ ਕੱਲ੍ਹ ਤਾਂ ਬੜਾ ਸੌਖਾ ਬਲੌਗ ਪਾਉਂਦੇ ਆ ਲੋਕ ਹੈ ਨਾ, ਸਵੇਰ ਤੋਂ ਉੱਠ ਖੜ੍ਹਦੇ ਆ, ਸ਼ਾਮ ਤੱਕ ਟੋਟਲੀ ਜੋ ਵੀ ਉਹਨਾਂ ਦਾ ਰੋਜ਼ ਦੀ ਰੂਟੀਨ ਆ ਉੱਦਾਂ ਦੇ ਬਲੌਗ ਪਾਤੇ। ਜਾਂ ਕੁਛ ਲੋਕ ਨੇ ਜਿਹੜੇ ਕਿਸੇ ਚੀਜ਼ ਦੀ ਨੌਲੇਜ ਰੱਖਦੇ ਆ, ਗਿਆਨ ਰੱਖਦੇ ਆ, ਉਸ ਗਿਆਨ ਬਾਰੇ YouTube 'ਤੇ ਆਪਦਾ ਇੱਕ ਚੈਨਲ ਕ੍ਰੀਏਟ ਕਰਕੇ ਅਤੇ ਉਸ ਚੀਜ਼ ਬਾਰੇ ਜਿਹਦੇ ਬਾਰੇ ਨੌਲੇਜ ਰੱਖਦੇ ਆ, ਜਿਹੜੇ ਫੀਲਡ 'ਚੋਂ ਕੰਮ ਕਰਦੇ ਆ, ਉਹਦੀ ਨੌਲੇਜ ਉਹ ਪਾਉਂਦੇ ਆ। ਕੋਈ ਡਾਕਟਰੀ ਲਾਈਨ ਦਾ, ਕੋਈ ਚਾਹੇ ਘਰੇ ਵੀ ਕੋਈ ਕੰਮ ਕਰਦਾ, ਕੋਈ ਛੋਟੀ ਜਿਹੀ ਕ੍ਰੀਏਟੀਵਿਟੀ ਵੀ ਕਰਦਾ, ਕੋਈ ਪੇਂਟਿੰਗ ਵੀ ਕਰਦਾ, ਕੋਈ ਕੁਛ ਵੀ ਕਰਦਾ, ਉਸੇ ਦੇ ਵਿੱਚੋਂ ਉਹ ਵੀਡੀਓ ਅਪਲੋਡ ਕਰਕੇ ਵੀਡੀਓ ਹੌਲੀ ਹੌਲੀ ਤੁਹਾਡੀ ਜਿਹੜੀ ਉਹ ਗਰੋ ਕਰਦੀ ਆ, ਤੁਹਾਡਾ ਚੈਨਲ ਗਰੋ ਕਰਦਾ ਅਤੇ ਉਹ ਤੋਂ ਤੁਹਾਨੂੰ ਅਰਨਿੰਗ ਹੁੰਦੀ ਆ। ਵਧੀਆ ਅਰਨਿੰਗ ਤੁਸੀਂ ਬਿਨਾਂ ਪੈਸੇ ਲਾਏ ਕਰ ਸਕਦੇ ਹੋ।
ਤੇ ਇਹ ਮੈਂ ਤਾਂ ਦੱਸਣਾ ਚਾਹੁੰਦਾ ਕਿਉਂਕਿ ਬਹੁਤ ਸਾਰੇ ਲੋਕਾਂ ਦੀ ਹੁਣ ਹੋੜ ਲੱਗੀ ਹੋਈ ਆ, ਕਿਉਂਕਿ ਬਹੁਤ ਸਾਰੀਆਂ ਐਪਸ ਚੱਲਦੀਆਂ ਨੇ। ਕਿਸੇ ਵੀ ਸਕੈਮ 'ਚ ਫਸਣ ਨਾਲੋਂ ਥੋੜ੍ਹੀ ਜਿਹੀ ਮਿਹਨਤ ਆ, ਕੁਛ ਕੁ ਮਹੀਨਿਆਂ ਦੀ ਤੁਸੀਂ ਕਰ ਲਓਗੇ। ਕਿਸੇ ਵੀ ਸਕੈਮ 'ਚ ਫਸਣ ਨਾਲੋਂ ਕੁਛ ਕੁ ਮਹੀਨਿਆਂ ਦੀ ਕੀਤੀ ਹੋਈ ਮਿਹਨਤ ਤੁਹਾਡੀ, ਤੁਹਾਨੂੰ ਤੁਹਾਡੀ ਲੌਂਗ ਟਾਈਮ ਜਿਹੜੀ ਜ਼ਿੰਦਗੀ 'ਚ ਆ, ਤੁਹਾਨੂੰ ਲੰਬਾ ਸਮਾਂ ਪੈਸਾ ਦੇ ਸਕਦੀ ਆ, ਤੁਸੀਂ ਲੈ ਸਕਦੇ ਹੋ। ਤੇ ਤੀਜਾ ਇੰਸਟਾਗ੍ਰਾਮ। ਇੰਸਟਾਗ੍ਰਾਮ 'ਤੇ ਕੀ ਆ ਵੀ ਇੰਸਟਾਗ੍ਰਾਮ 'ਤੇ ਤੁਸੀਂ ਜੇਕਰ ਤੁਹਾਡੀ ਫੋਲੋਵਰ ਤੁਹਾਡੇ ਵੱਧ ਰਹੇ ਆ, ਤੁਸੀਂ ਕੰਟੈਂਟ ਵਧੀਆ ਪਾਉਂਦੇ ਹੋ, ਤੁਹਾਡੀ ਰੀਲ ਵਧੀਆ ਹੁੰਦੀ ਆ, ਤੁਹਾਡੀ ਫੋਟੋ ਸੋਹਣੀ ਹੁੰਦੀ ਆ, ਜਾਂ ਤੁਹਾਡੀ ਕੋਈ ਨੌਲੇਜ ਵਾਲੀ ਚੀਜ਼ ਆ, ਮੈਂ ਪ੍ਰੈਫਰ ਕਰੂੰਗਾ ਵੀ ਤੁਸੀਂ ਜੇਕਰ ਫੇਸਬੁੱਕ, ਇੰਸਟਾਗ੍ਰਾਮ ਤੇ YouTube 'ਤੇ ਕੰਮ ਕਰਨਾ ਚਾਹੁੰਦੇ ਹੋ, ਜਬਲੀਆਂ ਮਾਰਨ ਨਾਲੋਂ, ਜਿਵੇਂ ਦੁਨੀਆ ਜਬਲੀਆਂ ਮਾਰਦੀ ਆ, ਕੋਈ ਨੱਚ ਕੇ ਪੈਸੇ ਕਮਾਉਂਦਾ, ਕੋਈ ਕੁਛ ਕਰਦਾ, ਗੰਦ ਮੰਦ ਅਪਲੋਡ ਕਰਨ ਨਾਲੋਂ ਤੁਸੀਂ ਕੋਈ ਨੌਲੇਜ ਵਾਲੀ ਚੀਜ਼ ਪਾਓ। ਤੁਸੀਂ ਜੇ ਜਿਹੜਾ ਤੁਹਾਡੇ ਅੰਦਰ ਕੋਈ ਵਧੀਆ ਚੀਜ਼ ਹੈਗੀ ਆ, ਕੋਈ ਵਧੀਆ ਲਿਖਣਾ ਜਾਣਦਾ, ਕਿਸੇ ਦੀ ਪੋਇਟਰੀ ਬੜੀ ਸੋਹਣੀ ਆ, ਉਹ ਪੋਇਟਰੀ ਕਰ ਸਕਦਾ ਹੈ ਨਾ, ਅਤੇ ਕਿਸੇ ਡਰਾਇੰਗ ਬੜੀ ਸੋਹਣੀ, ਉਹ ਡਰਾਇੰਗ ਕਰਕੇ ਕਰ ਸਕਦਾ, ਜਾਂ ਤੁਸੀਂ ਮਿੱਟੀ ਦੀ ਕਲਾ ਕੁਛ ਬਣਾਉਣਾ ਜਾਣਦੇ ਹੋ, ਤੁਸੀਂ ਉਹਦੇ ਬਾਰੇ ਹਰ ਰੋਜ਼ ਕੋਈ ਨਵੀਂ ਚੀਜ਼ ਬਣਾ ਕੇ ਵੀਡੀਓ ਪਾ ਸਕਦੇ ਹੋ, ਜਾਂ ਤੁਹਾਨੂੰ ਕਿਸੇ ਵੀ ਚੀਜ਼ ਤਰ੍ਹਾਂ ਦਾ ਜੋ ਵੀ ਤੁਹਾਡਾ ਦਿਲ ਕਰਦਾ ਉਹਦੇ ਨਾਲ ਤੁਸੀਂ ਨੌਲੇਜ ਵਾਲੀ ਚੀਜ਼ ਪਾਓ, ਕਿਉਂਕਿ ਅੱਜ ਦੇ ਸਮੇਂ 'ਚ ਲੋਕ ਗੰਦ ਪਰੋਸ ਕੇ ਤਾਂ ਪੈਸਾ ਕਮਾ ਰਹੇ ਆ, ਨੌਲੇਜ ਨਾਲ ਕੋਈ ਪੈਸਾ ਨਹੀਂ ਕਮਾ ਰਹੇ, ਕਿਉਂਕਿ ਇਹ 'ਚ ਥੋੜ੍ਹੀ ਜਿਹੀ ਮਿਹਨਤ ਆ। ਅਤੇ ਤੁਸੀਂ ਜੇਕਰ ਤੁਹਾਡੇ ਕੋਲ ਇੱਕ ਵੀ ਚੀਜ਼ ਅਜਿਹੀ ਹੈਗੀ ਆ, ਜਿਹੜਾ ਬੰਦਾ ਇੱਕ ਵੀ ਕੋਈ ਵੀ ਕਲਾ ਨੂੰ ਜਾਣਦਾ, ਉਸ ਕਲਾ ਨੂੰ ਆਪ ਨੂੰ ਪ੍ਰਮੋਟ ਕਰੋ। ਇੱਕ ਤਾਂ ਤੁਹਾਡੀ ਕਲਾ ਪ੍ਰਮੋਟ ਹੋਊ, ਕਲਾ 'ਚ ਸਫਾਈ ਆਊਗੀ ਅਤੇ ਤੁਸੀਂ ਕਲਾ ਨੂੰ ਰੀਝ ਨਾ ਕਰੋਗੇ, ਤੁਹਾਡਾ ਸ਼ੌਂਕ ਆ। ਦੂਜਾ ਨੰਬਰ ਤੁਹਾਡੀ ਕਮਾਈ ਹੋਊਗੀ, ਤੁਹਾਡਾ ਚੈਨਲ ਗਰੋ ਕਰਨਗੇ, ਤੁਹਾਡੀ ਪ੍ਰੋਫਾਈਲਾਂ ਗਰੋ ਕਰਨਗੀਆਂ, ਤੁਹਾਨੂੰ ਕਮਾਈ ਹੋਊ। ਸੋ ਇਹ ਬੜੇ ਤਿੰਨ ਪਲੇਟਫਾਰਮ ਨੇ। ਇਹ ਇੰਸਟਾਗ੍ਰਾਮ ਅਜਿਹਾ ਪਲੇਟਫਾਰਮ ਆ ਜਿਹਦੇ ਉੱਤੇ ਤੁਸੀਂ ਰੀਲਜ਼ ਪਾਉਂਦੇ ਹੋ, ਜਿਵੇਂ ਟਿਕਟੋਕ 'ਤੇ ਪੈਂਦੀਆਂ ਸੀ ਰੀਲਜ਼ ਨਾ, ਤੁਸੀਂ ਰੀਲਜ਼ ਪਾ ਰਹੇ ਹੋ, ਰੀਲਜ਼ ਤੁਸੀਂ ਗਿਆਨ ਵਾਲੀਆਂ, ਨੌਲੇਜ ਵਾਲੀਆਂ ਪਾ ਸਕਦੇ ਹੋ। ਅਤੇ ਇਹ ਸਾਰੇ ਕਿਤੇ ਕੰਮ ਕਰਨ ਦੇ ਲਈ ਤੁਹਾਨੂੰ ਕੋਈ ਸਪੈਸ਼ਲ ਚੀਜ਼ ਦੀ ਲੋੜ ਨਹੀਂ ਵੀ ਤੁਹਾਨੂੰ ਵਧੀਆ ਲੈਪਟਾਪ ਚਾਹੀਦਾ, ਵਧੀਆ ਕੈਮਰਾ ਚਾਹੀਦਾ ਜਾਂ ਕੁਛ ਨਹੀਂ। ਤੁਹਾਡੇ ਕੋਲੇ ਇੱਕ ਤੁਹਾਡਾ ਸਮਾਰਟਫੋਨ ਜੇ ਹੈਗਾ, ਸਮਾਰਟਫੋਨ ਦੀਆਂ ਇੱਕ ਦੋ ਐਪਸ ਨੇ ਵਿੱਚ ਉਹਦੇ, VN app ਸਾਰੇ ਯੂਜ਼ ਕਰਦੇ ਆ, ਸਿੰਪਲ ਜਿਹੀ ਐਪ ਆ। VN app ਦੇ ਵਿੱਚ ਤੁਸੀਂ ਜਿੱਡੀ ਮਰਜ਼ੀ ਵੱਡੀ ਤੋਂ ਵੱਡੀ ਹਾਈ ਕੁਆਲਿਟੀ 'ਚ 4K ਤੱਕ ਦੀ ਵੀਡੀਓ ਆ ਜਿਹੜੀ ਤੁਸੀਂ ਐਡਿਟ ਕਰ ਸਕਦੇ ਹੋ VN app ਦੇ ਵਿੱਚ। ਜਿਹੜੇ ਵੀ VN app use ਕਰਦੇ ਆ, ਸਮਾਰਟਫੋਨ ਦੇ ਵਿੱਚ ਤੁਸੀਂ ਵੀਡੀਓ ਕ੍ਰੀਏਟ ਕਰਨੀ ਆ। ਅਤੇ ਹਾਂ, ਇੱਕ ਦੋ ਟੂਲ ਦੀ ਜ਼ਰੂਰ ਲੋੜ ਪੈਂਦੀ ਆ, ਜਿਵੇਂ ਲਾਈਟ ਘੱਟ ਆ, ਹੁਣ ਮੇਰੇ ਕੋਲ ਲਾਈਟ ਘੱਟ ਸੀਗੀ, ਮੈਂ ਬਾਹਰੋਂ ਵੱਖਰੀ ਲਾਈਟ ਜਿਹੜੀ ਉਹ ਵਰਤੀ ਆ, ਅਤੇ ਮੋਬਾਇਲ ਰੱਖਣ ਨੂੰ ਟਰਾਈਪੋਡ ਸਟੈਂਡ ਲਿਆ, ਉਹ ਆਪਾਂ ਹੈ ਨਾ ਉਹ ਯੂਜ਼ ਕੀਤਾ। ਅਤੇ ਮੇਰੀ ਆਵਾਜ਼ ਤੁਹਾਡੇ ਤੱਕ ਕਲੀਅਰ ਪਹੁੰਚ ਰਹੀ ਆ, ਮੇਰੀ ਆਵਾਜ਼ ਤੁਹਾਡੇ ਤੱਕ ਸਹੀ ਪਹੁੰਚੇ। ਅਤੇ ਜਿਹੜੇ ਤਾਂ ਆਈਫੋਨ ਵਰਤਦੇ ਆ ਉਹਨਾਂ ਦਾ ਤਾਂ ਫੋਨ ਦੇ ਵਿੱਚ ਹੀ ਹੋ ਜਾਂਦਾ, ਅਦਰਵਾਈਜ਼ ਜਿਹੜੇ ਸਮਾਰਟਫੋਨ ਵਰਤਦੇ ਆ ਤਾਂ ਇੱਕ ਤੁਹਾਨੂੰ ਮਾਈਕ ਆ ਜਿਹੜਾ ਕਾਲਰ ਮਾਈਕ ਉਹ ਲੈਣਾ ਪੈਣਾ। ਅਤੇ ਇਹ ਇੱਕ ਦੋ ਚੀਜ਼ਾਂ ਹੁੰਦੀਆਂ ਬਸ, ਇਸ ਤੋਂ ਬਾਅਦ ਤੁਹਾਨੂੰ ਹੋਰ ਦੂਜੀ ਤੀਜੀ ਚੀਜ਼ ਲੈਣ ਦੀ ਲੋੜ ਨਹੀਂ। ਤੁਸੀਂ ਕੰਮ ਕਰੋ, ਜੋ ਵੀ ਤੁਹਾਡੇ ਅੰਦਰ ਕਲਾ, ਉਹ ਕਲਾ ਨੂੰ ਦਿਖਾਓ, ਲੋਕਾਂ ਤੱਕ ਭੇਜੋ। ਪ੍ਰੋਫਾਈਲ ਦੇ ਉੱਤੇ ਜੇਕਰ ਤੁਸੀਂ ਫੇਸਬੁੱਕ ਪ੍ਰੋਫਾਈਲ ਬਣਾਈ ਆ, ਫੇਸਬੁੱਕ 'ਤੇ ਤੁਸੀਂ ਰੋਜ਼ ਕੋਈ ਨਾ ਕੋਈ ਫੋਟੋ ਪਾਉਂਦੇ ਹੋ, ਤੁਸੀਂ ਕੋਈ ਸਟੇਟਸ ਪਾਉਂਦੇ ਹੋ, ਤੁਸੀਂ ਕੋਈ ਸਟੋਰੀ ਲਾਉਂਦੇ ਹੋ, ਤੁਸੀਂ ਕੋਈ ਰੀਲ ਪਾਉਂਦੇ ਹੋ, ਕੋਈ ਵੀਡੀਓ ਪਾਉਂਦੇ ਹੋ, ਫੇਸਬੁੱਕ ਦੇ ਉੱਤੇ ਤੁਹਾਨੂੰ ਰੋਜ਼ ਉੱਥੇ ਕਮਾਈ ਹੁੰਦੀ ਆ। ਅਤੇ ਜੇਕਰ ਤੁਹਾਡਾ ਕੰਟੈਂਟ ਵਧੀਆ ਚੱਲ ਰਿਹਾ, ਤੁਸੀਂ ਮਤਲਬ ਵਾਇਰਲ ਹੋ ਰਹੇ ਹੋ, ਸ਼ੇਅਰ ਹੋ ਰਿਹਾ ਤੁਹਾਡਾ, ਵਧੀਆ ਲੋਕ ਪਸੰਦ ਕਰਦੇ ਆ, ਇੱਕ ਦਿਨ ਦੇ ਤੁਸੀਂ ਘੱਟੋ ਘੱਟ 20 ਡਾਲਰਾਂ ਤੋਂ ਲੈ ਕੇ 200 ਡਾਲਰ ਡੇਲੀ ਦੇ ਕਮਾ ਸਕਦੇ ਹੋ ਵੀਡੀਓ ਦੇ ਰਾਹੀਂ। ਅਤੇ YouTube ਦੇ ਉੱਤੇ ਜਿੰਨੀ ਤੁਸੀਂ ਰੀਚ ਪਲੱਸ ਕਰੋਗੇ ਆਪਣੀ, ਜਿੰਨੇ ਤੁਹਾਡੇ ਸ਼ੇਅਰ ਹੋਣਗੇ, ਕਮੈਂਟ ਹੋਣਗੇ ਤੁਹਾਡੀ ਵੀਡੀਓ ਦੇ, ਤੁਹਾਡੇ ਸਬਸਕ੍ਰਾਈਬ ਵਧਣਗੇ, ਤੁਹਾਡੀ ਮੋਨੋਟਾਈਜੇਸ਼ਨ ਉਨੀ ਸੌਖੀ ਹੋ ਜਾਊਗੀ। Instagram 'ਤੇ ਤੁਸੀਂ ਵਧੀਆ ਰੀਲਸ ਪਾ ਰਹੇ ਹੋ, ਵਧੀਆ ਫੋਟੋਜ਼ ਪਾ ਰਹੇ ਹੋ, ਅਤੇ ਜੇ ਤੁਹਾਡੀ ਉੱਥੇ ਰੀਚ ਵਧ ਰਹੀ ਆ, ਪਲੱਸ ਹੋ ਰਹੀ ਆ, ਤੁਹਾਡਾ ਪ੍ਰੋਫੈਸ਼ਨਲ ਡੈਸ਼ਬੋਰਡ ਚੱਲ ਰਿਹਾ, ਵਧੀਆ ਅਰਨਿੰਗ ਤੁਹਾਡੀ ਉੱਥੋਂ ਹੋ ਜਾਣੀ ਆ। ਸੋ ਮੈਂ ਇਹੀ ਰਿਕੁਐਸਟ ਕਰੂੰਗਾ ਵੀ ਤੁਸੀਂ ਆਪ ਦੇ ਅੰਦਰ ਦੀ ਕਲਾ, ਕੋਈ ਵੀ ਕਲਾ ਨੂੰ ਜਗਾਓ। ਤੁਸੀਂ ਕੁਛ ਵੀ ਕਰਦੇ ਹੋ, ਕਈਆਂ ਨੂੰ ਲਿਖਣਾ ਬੜਾ ਪਸੰਦ ਆ, ਤੁਸੀਂ ਕੈਲੀਗ੍ਰਾਫੀ ਸ਼ੁਰੂ ਕਰ ਲਓ, ਲਿਖਣਾ ਸ਼ੁਰੂ ਕਰ ਦਿਓ। ਕਈਆਂ ਨੂੰ ਗਾਉਣਾ ਆਉਂਦਾ ਹੈ ਨਾ, ਪਰ ਉਹ ਗਾ ਨਹੀਂ ਸਕਦੇ। ਤੁਸੀਂ ਕਿਸੇ ਵੀ ਚੀਜ਼ ਨੂੰ ਗਾ ਕੇ ਆਪਦੇ ਤਰੀਕੇ ਨਾਲ ਜਾਂ ਆਪ ਦਾ Song ਆਪਣਾ ਬਣਾ ਕੇ ਕੁਛ ਵੀ ਗਾ ਕੇ ਤੁਸੀਂ ਪਾ ਸਕਦੇ ਹੋ ਅਤੇ ਸ਼ਬਦ ਗਾ ਸਕਦੇ ਹੋ, ਕੀਰਤਨ ਕਰ ਸਕਦੇ ਹੋ। ਜਿਹੜੇ ਨਵੇਂ ਕੀਰਤਨੀਏ ਬੱਚੇ ਆ ਜਾਂ ਸਿੱਖਦੇ ਆ, ਕੁਛ ਵੀ ਆ, ਉਹ ਤੁਸੀਂ ਸਿੰਗਲ ਬੈਠ ਕੇ ਵੀਡੀਓ ਕੁਛ ਵੀ ਗਾ ਕੇ ਪਾ ਸਕਦੇ ਹੋ, ਤੁਹਾਡੀ ਉਹਦੇ 'ਚੋਂ ਵੀ ਕਮਾਈ ਹੋਊਗੀ। ਜੇਕਰ ਤੁਸੀਂ ਡਰਾਇੰਗ ਸੋਹਣੀ ਜਾਣਦੇ ਹੋ, ਡਰਾਇੰਗ ਜਦੋਂ ਤੁਸੀਂ ਕਰਦੇ ਹੋ, ਇੱਕ ਤਾਂ ਡਰਾਇੰਗ ਕਰੋ ਅਤੇ ਤੁਹਾਡੀ ਡਰਾਇੰਗ 'ਚ ਨਿਖਾਰ ਆਏਗਾ, ਠੀਕ ਆ। ਦੂਜਾ, ਤੁਸੀਂ ਉਹਦੀ ਵੀਡੀਓ ਅਪਲੋਡ ਕਰੋਗੇ, ਉਹਦੀ ਫੋਟੋ ਅਪਲੋਡ ਕਰੋਗੇ, ਉਹ 'ਚ ਤੁਹਾਡੀ ਉਹਦੇ 'ਤੇ ਇਨਕਮ ਹੋਊਗੀ। ਅਤੇ ਤੀਸਰਾ, ਜਿਹੜੀ ਤੁਸੀਂ ਡਰਾਇੰਗ ਕਰ ਰਹੇ ਹੋ, ਜੇਕਰ ਤੁਸੀਂ ਕਿਸੇ ਦਾ ਫੇਸ ਬਣਾ ਸਕਦੇ ਹੋ, ਕਿਸੇ ਦੀ ਫੋਟੋ ਬਣਾ ਸਕਦੇ ਹੋ, ਅਤੇ ਤੁਸੀਂ ਉਹਦੇ ਔਡਰ ਲੈ ਕੇ ਫੋਟੋ ਵੀ ਆਪਣੀ ਬਣਾ ਕੇ ਸੇਲ ਕਰ ਸਕਦੇ ਹੋ। ਸੌਖੀਆਂ ਜਿਹੀਆਂ ਚੀਜ਼ਾਂ। ਇਹ ਤਿੰਨ ਪਲੇਟਫਾਰਮ ਮੇਰੀ ਨਿਗਾਹ 'ਚ ਅਜਿਹੇ ਆ ਜਿਹੜੇ ਸਾਨੂੰ ਕਮਾਈ ਦੇ ਸਕਦੇ ਆ। ਸੋ ਨਿਰਾਸ਼ ਨਾ ਹੋਵੋ ਜੇ ਤੁਹਾਡੇ ਪੈਸੇ ਡੁੱਬੇ ਆ, ਮਰੇ ਆ, ਕੁਛ ਵੀ ਆ, ਸੌਖਾ ਤਰੀਕਾ, ਇਹਨਾਂ ਤਿੰਨਾਂ ਜਗ੍ਹਾ 'ਤੇ ਜਾ ਕੇ ਤੁਸੀਂ ਪੈਸੇ ਕਮਾਓ। ਸਿੰਪਲ ਜਿਹਾ ਮੈਥਡ ਆ, ਅਤੇ ਤੁਸੀਂ ਚੈਨਲ ਬਣਾਓ। ਹੁਣ ਜਿਹੜੇ ਅੱਜ ਆਪਾਂ ਦੇਖਦੇ ਹਾਂ YouTube ਦੇ ਚੈਨਲ ਆ, ਵੱਡੇ ਵੱਡੇ ਚੈਨਲ ਆ, ਕੋਈ ਪੋਡਕਾਸਟ ਕਰ ਰਿਹਾ, ਕੋਈ ਕੁਛ ਕਰ ਰਿਹਾ, ਉਹ ਇੱਦਾਂ ਹੀ ਚੱਲਿਆ ਸਾਰੇ। ਇੱਕ ਪਹਿਲੀ ਪੌੜੀ 'ਤੇ ਕਦਮ ਧਰਨਾ ਥੋੜ੍ਹਾ ਜਿਹਾ ਔਖਾ ਲੱਗਦਾ, ਦੋ ਤਿੰਨ ਡਿੰਗਾਂ ਔਖੀਆਂ ਲੱਗਦੀਆਂ। ਜਦੋਂ ਤੁਸੀਂ ਚੱਲਣ ਲੱਗ ਗਏ, ਤੁਹਾਡਾ ਆਪਣਾ ਮਨ ਕਰੂਗਾ ਵੀ ਮੈਂ ਰੋਜ਼ ਕੋਈ ਨਾ ਕੋਈ ਕੰਟੈਂਟ ਕ੍ਰੀਏਟ ਕਰਾਂ, ਬਣਾਵਾਂ, ਪਾਵਾਂ, ਜਿਹੜਾ ਤੁਹਾਨੂੰ ਹੋਵੇ। ਇਹ ਅੱਜ ਮੈਂ ਇਸੇ ਕਰਕੇ ਇਹਨਾਂ ਤਿੰਨਾਂ ਚੀਜ਼ਾਂ ਦੇ ਬਾਰੇ ਤੁਹਾਨੂੰ ਨੌਲੇਜ ਦਿੱਤੀ ਆ ਵੀ ਜਿਹੜੇ ਲੋਕ ਵੱਖਰੀਆਂ ਵੱਖਰੀਆਂ ਐਪਾਂ 'ਤੇ ਪੈਸਾ ਖਰਾਬ ਕਰਕੇ ਨਿਰਾਸ਼ ਹੋ ਕੇ ਬੈਠੇ ਆ, ਪਰ ਉਹ ਪੈਸਾ ਕਮਾਉਣਾ ਚਾਹੁੰਦੇ ਆ ਪਾਰਟ ਟਾਈਮ, ਅਤੇ ਉਹ ਕਿਵੇਂ ਕਮਾ ਸਕਦੇ ਆ, ਉਹ ਇਹਨਾਂ ਤਿੰਨ ਤਰੀਕਿਆਂ ਰਾਹੀਂ ਕਮਾ ਸਕਦੇ ਆ। ਇਸ ਤੋਂ ਬਿਨਾਂ ਹੋਰ ਵੀ ਬਥੇਰੀ ਜਗ੍ਹਾ, ਹੌਲੀ ਹੌਲੀ ਹਰ ਰੋਜ਼ ਤੁਹਾਨੂੰ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਵਾਂਗੇ। ਅਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਮੈਂ ਖੁਦ ਇਹ ਜਿਹੜਾ ਚੈਨਲ ਆ ਅਰਨਿੰਗ ਲਈ ਹੀ ਬਣਾਇਆ ਅਤੇ ਨੌਲੇਜ ਲਈ ਬਣਾਇਆ। ਜ਼ਰੂਰ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਅਤੇ ਫੋਲੋ ਕਰਿਓ। ਮੇਰੇ ਫੇਸਬੁੱਕ ਪੇਜ 'ਤੇ ਜਗਦੀਪ ਸਿੰਘ Shabadroop, ਤੁਸੀਂ ਪੰਜਾਬੀ ਵਿੱਚ ਭਰ ਲਿਓ ਜਗਦੀਪ ਸਿੰਘ Shabadroop, ਫੇਸਬੁੱਕ ਤੋਂ ਮੇਰੀ ਪ੍ਰੋਫਾਈਲ ਤੁਹਾਨੂੰ ਲੱਭ ਜਾਵੇਗੀ।
instagram ਤੇ ਜਗਦੀਪ ਸਿੰਘ Shabadroop ਭਰ ਸਕਦੇ, ਤੁਸੀਂ ਲੱਭ ਸਕਦੇ ਹੋ, ਤੇ YouTube ਤੇ ਮੇਰਾ ਚੈਨਲ ਆ Shabadroop। ਇਹ ਤਿੰਨੇ ਜਗ੍ਹਾ ਤੇ ਤੁਸੀਂ ਮੇਰੇ ਪੇਜ ਤੇ ਮੇਰੇ ਫੇਸ ਚੈਨਲ ਨੇ ਜਿਹੜੇ ਉਹ ਸਬਸਕ੍ਰਾਈਬ ਤੇ ਫੋਲੋ ਕਰ ਸਕਦੇ ਹੋ, ਤੇ ਇੱਥੇ ਤੁਹਾਨੂੰ ਹਰ ਰੋਜ਼ ਵਧੀਆ ਚੀਜ਼ਾਂ, ਵਧੀਆ ਨੌਲੇਜ ਵਾਲੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਸੋਹਣੀ ਲੱਗਦੀ ਆ ਤਾਂ ਮੈਨੂੰ ਜ਼ਰੂਰ ਸਪੋਰਟ ਕਰਿਓ। ਤੇ ਜਿਹੜੇ ਜਿਹੜੇ ਚਾਹੁੰਦੇ ਆ ਵੀ ਹਾਂ ਅਸੀਂ ਇਹਦੇ ਬਾਰੇ ਸਿੱਖਣਾ ਹੈ, ਕੰਮ ਕਰਨਾ, ਵੀ ਫੇਸਬੁੱਕ ਤੇ ਕੰਮ ਕਿੱਦਾਂ ਹੁੰਦਾ, YouTube ਤੇ ਕੰਮ ਕਿੱਦਾਂ ਹੁੰਦਾ, instagram ਤੇ ਕੰਮ ਕਿੱਦਾਂ ਹੁੰਦਾ, ਕਿਹੜੇ ਕਿਹੜੇ ਐਪ, ਕਿਹੜੇ ਕਿਹੜੇ ਟੂਲਸ ਤੁਹਾਨੂੰ ਚਾਹੀਦੇ ਆ, ਤੁਸੀਂ ਇਹ ਸਿੱਖਣਾ ਚਾਹੁੰਦੇ ਹੋ, ਜ਼ਰੂਰ ਮੈਨੂੰ ਕਮੈਂਟ ਕਰਕੇ ਇਸ ਵੀਡੀਓ ਦੇ ਥੱਲੇ ਦੱਸਿਓ ਤੇ ਮੈਂ ਤੁਹਾਡੀ ਹਰ ਤਰ੍ਹਾਂ ਨਾਲ ਹੈਲਪ ਕਰੂੰਗਾ। ਤੇ ਇਹ ਹੈਲਪ ਮੇਰੇ ਵੱਲੋਂ ਫ੍ਰੀ ਆਫ ਕਾਸਟ ਹੋਊਗੀ, ਕੋਈ ਇਹਦਾ ਤੁਹਾਡੇ ਤੋਂ ਚਾਰਜ ਨਹੀਂ ਲਿਆ ਜਾਊਗਾ। ਫ੍ਰੀ ਆਫ ਕਾਸਟ ਤੁਹਾਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਦਿੱਤੀ ਜਾਊਗੀ ਤੇ ਤੁਹਾਨੂੰ ਤਰੀਕੇ ਦੱਸੇ ਜਾਣਗੇ, ਹਰ ਇੱਕ ਪਾਸੋਂ ਤੁਹਾਨੂੰ ਸਪੋਰਟ ਕੀਤੀ ਜਾਊਗੀ। ਜ਼ਰੂਰ ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਮੈਨੂੰ ਜ਼ਰੂਰ ਕਮੈਂਟ ਕਰਿਓ। ਹੁਣ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।